ਆ ਲਾਤੇ ਫਿਰ ਵਜੇ ਬੰਦੇ ਦੇ, ਆਹ ਬੰਦੇ ਨੇ ਮਾਰਿਆ। ਆਪਦੀ ਬਾਂਹ 'ਚ ਖੜੇ ਆ ਅਸੀਂ, ਆਹ ਬਾਂਹ ਨਾ ਦੇਖ ਲਓ ਜੀ।
ਸਾਡੇ ਬਾਣ ਚ ਬੜੇ ਆ।
ਸਾਡੇ ਬਾਂਹ 'ਚ ਵੜ ਕੇ ਬੰਦੇ ਦੇ ਫਾਇਰ ਮਾਰਿਆ, ਆਹ ਬੰਦੇ ਨੇ ਮਾਰਿਆ ਫਾਇਰ। ਵੱਜਿਆ ਕਿੱਥੇ ਆ?
ਨਹੀਂ, ਦੂਜਾ ਹੀ ਆ, ਦੂਜਾ ਹੀ ਆ, ਓਏ ਆ ਸੀ ਓਏ, ਆ ਵੱਜਿਆ ਓਏ।
ਆ ਵੱਜਿਆ ਫਾਇਰ ਜੀ।
ਚੱਲ ਗਿਆ ਓਏ, ਤੂੰ ਤਾਂ ਲੈ ਜਾ ਭੈਣ ਚੋਦ।
ਆ ਬੰਦਾ ਕੋਈ ਨਹੀਂ, ਹੁਣ ਆ ਜਾਓ।
ਅਰਸ਼ ਕੋਲੇ, ਅਰਸ਼ ਹੁੰਦੇ ਨੇ ਜੱਟ ਨੇ ਦੇਖੀ ਜਵਾਕ ਦੇ ਜੁੰਡੇ ਪੱਟੇ।
ਆ ਬੰਦਾ ਹੀ ਆ ਬੰਦਾ। ਖੜ ਜੋ, ਖੜ ਜਾ ਇੱਕ ਮਿੰਟ।
ਭੈਣ ਦੀ ਬੁੱਧੀ ਕੱਚੀ ਕਰਕੇ ਨਾ ਇਹਦੀ ਮਾਂ ਦੀ ਲੰਨ ਦੇਖੂੰਗਾ ਮੈਂ ਇਹਦੀ।
ਲੁਕਾਉਣਾ ਕਿਉਂ ਆ ਹੁਣ?
ਬਠਿੰਡਾ ਦੇ ਰਾਮਾ ਥਾਣੇ ਦੇ ਅਧੀਨ ਪੈਂਦੇ ਪਿੰਡ ਸੇਖੂ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ, ਜਿਸ ਦੇ ਨਾਲ ਕਈ ਲੋਕ ਜ਼ਖਮੀ ਹੋ ਗਏ ਨੇ। ਤੇ ਜਾਣਕਾਰੀ ਮੁਤਾਬਕ ਇੱਕ ਸ਼ਖਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਤਾਏ ਦੇ ਵੱਲੋਂ ਜ਼ਮੀਨ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਜਦ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਤਾਏ ਦੀ ਲੜਕੀ ਦੇ ਵੱਲੋਂ ਆਪਣੇ ਪਿਤਾ ਨੂੰ ਇਸ਼ਾਰਾ ਕੀਤਾ ਗਿਆ ਕਿ ਇਹਨਾਂ ਦੇ ਫਾਇਰ ਮਾਰ ਦਿਓ। ਇਸ ਤੋਂ ਬਾਅਦ ਤਾਏ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਜਿਸ ਵਿੱਚ ਭਤੀਜਾ ਜ਼ਖਮੀ ਹੋਇਆ ਤੇ ਦੂਜੇ ਨੇ ਜਦ ਛੁਡਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸ ਤੇ ਵੀ ਡਾਂਗਾ ਸੋਟੀਆਂ ਦੇ ਨਾਲ ਹਮਲਾ ਕੀਤਾ ਗਿਆ। ਦੋਵੇਂ ਹੀ ਬਠਿੰਡਾ ਦੇ ਨਿੱਜੀ ਹਸਪਤਾਲ ਦਾਖਲ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਕੇਸ ਦਰਜ ਕਰ ਲਿਆ ਗਿਆ। ਫਾਇਰ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੇਰਾ ਪਿੰਡ ਸੇਖੂ ਹੈ।
ਕੀ ਮਾਮਲਾ ਹੋਇਆ ਕਿ ਫਾਇਰਿੰਗ ਹੋਈ ਹੈ?
ਅਸੀਂ ਆਪਣੇ ਖੇਤ ਸੀਗੇ, ਮੈਂ ਤੇ ਮੇਰੀ ਮਾਸੀ ਦਾ ਮੁੰਡਾ ਕਣਕ ਬੀਜਦੇ ਸੀਗੇ ਤੇ ਮੇਰੇ ਤਾਇਆ ਜੀ ਧੱਕੇ ਨਾਲ ਜ਼ਮੀਨ ਤੇ ਸਾਡੀ ਤੇ ਕਬਜ਼ਾ ਕਰਦੇ ਸੀਗੇ ਤੇ ਉਹ ਜਿਹੜੀ ਉਹਨਾਂ ਦੀ ਬੇਟੀ ਸੀ ਸਰਬਜੀਤ ਕੌਰ, ਉਸਨੇ ਕਿਹਾ ਆਪਣੇ ਫਾਦਰ ਪਿਤਾ ਜੀ ਨੂੰ ਵੀ ਪਾਪਾ ਫੈਰ ਮਾਰ ਇਹਨਾਂ ਦੇ, ਐ ਨਹੀਂ ਲੋਟ ਆਉਂਦੇ ਇਹ। ਤੇ ਤਾਇਆ ਜੀ ਨੇ ਫਾਇਰਿੰਗ ਕਰਤੀ, ਮੇਰੇ ਮਾਸੀ ਦੇ ਮੁੰਡੇ ਦੇ ਗੋਲੀ ਲੱਗੀ ਤੇ ਮੈਂ ਉਹਨੂੰ ਚੱਕਣ ਲੱਗਿਆ ਜਦੋਂ ਤੇ ਮਹਿੰਦਰ ਸਿੰਘ ਨੇ ਮੈਨੂੰ ਫੜ ਲਿਆ ਵਾਲਾਂ ਤੋਂ ਤੇ ਰਾਜਾ ਸਿੰਘ ਤੇ ਦਲਜੀਤ ਸਿੰਘ ਨੇ ਮੇਰੇ ਕਸੀਆਂ ਨਾਲ ਵਾਰ ਕਰਤਾ। ਉਹ ਬਚਾਅ ਦੇ ਤੌਰ ਤੇ ਮੈਂ ਸਿਰ 'ਚ ਮਾਰਦੇ ਸੀਗੇ ਮੇਰੇ।
ਉਹ ਕੌਣ ਸੀਗੇ?
ਉਹ ਮੇਰੇ ਤਾਇਆ ਜੀ ਸੀਗੇ ਤੇ ਉਹਨਾਂ ਦੇ ਬੇਟੇ ਸੀਗੇ ਦਲਜੀਤ ਸਿੰਘ ਤੇ ਰਾਜਾ ਸਿੰਘ।
ਸਕੇ ਤਾਏ ਤੁਹਾਡੇ ਇਹ?
ਸਕੇ ਤਾਇਆ ਜੀ।
ਰੌਲਾ ਕੀ ਹੈ ਵੈਸੇ ਜੀ?
ਜ਼ਮੀਨ ਦਾ ਰੌਲਾ ਸੀਗਾ ਜੀ, ਧੱਕੇ ਨਾਲ ਕਬਜ਼ਾ ਕਰਦੇ।
ਕਿੰਨੀ ਜ਼ਮੀਨ ਸੀਗੀ?
ਆਪਣੀ ਡੇਢ ਕਿੱਲਾ ਹੋਊਗੀ।